ਮਾਰਨ ਲੱਗਾ। ਜੇ ਮੈਂ ਕਿਹਾ ਕਰਾਂ ਕਿਉਂ ਮਾਰਦਾ?
ਹੂੰ।
ਇੱਕ ਦਿਨ ਮੈਨੂੰ ਕਹਿੰਦਾ ਕਹਿੰਦਾ ਬਾਹਲੀ ਔਖੀ ਜਿਹੀ ਹੁੰਦੀ ਆ, ਕਹਿੰਦਾ ਦੋਨਾਂ ਨੂੰ ਚੱਕੂੰਗੀ ਕਹਿੰਦਾ।
ਕੀ ਨਾਮ ਹੈ ਤੁਹਾਡਾ? ਕੀ ਸਾਰੀ ਗੱਲਬਾਤ ਕੀ ਹੋਈ ਹੈ?
ਸ- ਇੱਥੇ ਸਵਿੱਤਰੀ ਕਹਿੰਦੇ ਨੇ, ਮੈਂ ਤੇ ਮੂਲ ਵਾਲੇ ਦਾ ਸਵਿੱਤਰੀ ਹੈ ਮੇਰਾ ਨਾਂ।
ਹਾਂਜੀ।
ਹਾਂ ਹਾਂ ਹਾਂ।
ਕੀ ਗੱਲਬਾਤ ਕੀ ਹੋਈ ਹੈ ਤੁਹਾਡੇ ਨਾਲ ਸਾਰੀ?
ਮੇਰੇ ਗੱਲਬਾਤ ਤਾਂ ਮੇਰੇ ਨਾਲ ਇਹੀ ਹੈ ਬਸ ਵੀ ਇਹ ਅਸੀਂ ਸੇਵਾਦਾਰ ਕਰਕੇ ਲਿਆਂਦਾ ਤੇ
ਕੌਣ ਲਿਆਂਦਾ ਸੀ ਸੇਵਾਦਾਰ ਕਰਕੇ?
ਮੇਰੀ ਮੇਰੇ ਘਰ ਵਾਲੇ ਦੀ ਭਾਣਜੀ ਦਾ ਜਮਾਈ।
ਹਾਂਜੀ।
ਮੇਰੇ ਤਾਂ ਕੁਛ ਨਹੀਂ ਲੱਗਿਆ, ਮੇਰੀ ਤਾਂ ਕੋਈ ਰਿਸ਼ਤੇਦਾਰੀ ਨਹੀਂ।
ਠੀਕ ਹੈ।
ਉਹਨੇ ਲਿਖਿਆ ਤਾਂ ਦੋ ਹੱਥ ਜਮਾਈ ਹੈ, ਜੇ ਮੇਰੇ ਕੁੜੀ ਹੋਈ ਨਹੀਂ, ਮੇਰੇ ਮੁੰਡਾ ਨਹੀਂ, ਦੋ ਜਮਾਈ ਕਿੱਥੋਂ ਬਣ ਗਏ?
ਠੀਕ ਹੈ।
ਹਾਂ।
ਸਾਂਭਣ ਵਾਸਤੇ ਲਿਆਂਦਾ ਸੀ ਤੁਹਾਨੂੰ?
ਉਹ ਸੇਵਾਦਾਰ ਬਣ ਕੇ ਆਏ ਸੀ।
ਠੀਕ ਹੈ, ਉਸ ਤੋਂ ਬਾਅਦ ਫਿਰ?
ਵੀ ਇੱਕ ਸਾਲ ਭਰ ਵਸੀਅਤ ਨਹੀਂ ਕਰਾਉਂਦੇ ਸੇਵਾਦਾਰ, ਮੈਂ ਥੋੜੀ ਸੇਵਾਦਾਰ ਸੇਵਾ ਕਰੂੰਗਾ।
ਠੀਕ ਹੈ।
ਮੇਰੇ ਮਾਂ ਨਹੀਂ, ਮੇਰੇ ਪਿਓ ਨਹੀਂ, ਮੈਨੂੰ ਮਾਂ ਬਾਪ ਦਾ ਬੜਾ ਹੋਇਆ।
ਠੀਕ ਹੈ।
ਆ ਕੇ ਦੋਸ਼ਣ ਬਣ ਗਿਆ।
ਬਈ ਆਪਦੇ ਉਹਨਾਂ ਦੇ ਬੱਚ- ਮਤਲਬ ਤੁਹਾਡੇ ਬੱਚੇ ਹੈ ਨਹੀਂ ਸੀ, ਉਹਨਾਂ ਦੇ ਮਾਪਿਓ ਹੈ ਨਹੀਂ ਸੀ, ਤੁਹਾਨੂੰ ਸਾਂਭਣ ਵਾਸਤੇ ਆ ਗਏ।
ਹੈਂ? ਤੇ ਉਹਨਾਂ ਦੇ ਮਾਂ ਬਾਪ ਨਹੀਂ ਤੇ ਸਾ- ਸਾਡੇ ਬੱਚੇ ਨਹੀਂ ਤੇ ਕੋਈ।
ਠੀਕ ਹੈ। ਅੱਛਾ।
ਹਾਂ। ਦੱਸ।
ਉਸ ਉਸ ਤੋਂ ਬਾਅਦ ਕੀ ਹੋਇਆ?
ਹੈਂ?
ਉਸ ਤੋਂ ਬਾਅਦ ਕੀ ਹੋਇਆ ਫਿਰ?
ਉਸ ਤੋਂ ਬਾਅਦ ਫਿਰ ਕੀ ਹੋਇਆ, ਦੋ ਕੁ ਮਹੀਨੇ ਪਿੱਛੇ ਕਹਿਣ ਲੱਗ ਗਿਆ ਵੀ ਵਸੀਅਤ ਕਰਾਓ, ਉਹਦੀ ਸੱਸ ਨੂੰ ਫੋਨ ਕਰਨ ਲੱਗ ਗਿਆ ਵੀ ਫਿਰ ਵਸੀਅਤ ਕਰਾ, ਵਸੀਅਤ ਕਰਾ।
ਹੂੰ। ਹੂੰ।
ਅਸੀਂ ਕਿਹਾ ਵੀ ਸਾਲ ਨਹੀਂ ਕਰਾਉਂਦੇ ਭਾਈ, ਇਹਦਾ ਸਮਾਨ ਚੱਕ ਕੇ ਲੈ ਜਾ ਬੇਸ਼ੱਕ ਦੀ, ਵੀ ਅਸੀਂ ਨਹੀਂ ਵਸੀਅਤ ਕਰਾਉਂਦੇ।
ਹੂੰ। ਠੀਕ ਹੈ।
ਉਹਨੇ ਜ਼ੋਰ ਲਾ ਕੇ ਮੈਂ ਆਪਦੀ ਮਾਮੇ ਨੂੰ ਕਹੀ ਗਈ, ਕਹੀ ਗਈ, ਕਰਾ ਦੇ ਵਸੀਅਤ, ਵਸੀਅਤ ਕਰਾ ਕੇ ਹਟਿਆ।
ਅੱਛਾ।
ਦੋ ਮਹੀਨੇ ਪਿੱਛੇ ਵਸੀਅਤ ਕਰਾਤੀ।
ਹੂੰ।
ਬਸ ਫਿਰ ਉਹ ਤੋਂ ਬਾਅਦ ਤੰਗ ਕਰਨ ਲੱਗ ਗਿਆ, ਕੁੱਟਣ ਮਾਰਨ ਲੱਗ ਗਿਆ।
ਹੂੰ।
ਜੇ ਮੈਂ ਕਿਹਾ ਕਰ ਕਿਉਂ ਮਾਰਦਾ? ਕਿਉਂ ਮੈਂ ਤਾਂ ਚੱਕਿਆ ਨਹੀਂ ਜਾਂਦਾ ਇਹ। ਮੈਂ ਕਿਹਾ ਫਿਰ ਆਇਆ ਕੀ ਕਰਨ ਤੀ ਭਾਈ, ਤੂੰ ਤਾਂ ਸਮਾਨ ਲੈ ਜਾ, ਭੱਜ ਜਾ, ਸਾਨੂੰ ਤਾਂ ਲੋੜ ਨਹੀਂ ਤੇਰੀ।
ਹੂੰ। ਹੂੰ। ਹੂੰ।
ਉਹ ਕਦੋਂ ਜਾਂਦਾ ਸੀ?
ਹੂੰ।
ਉਹ ਤਾਂ ਭੁੱਖਾ ਮਰਦਾ ਆਇਆ ਸੀ, ਇਹ ਤੇ ਜਾਇਦਾਦ ਮਿਲ ਗਈ, ਘਰ ਬਾਰ ਮਿਲ ਗਿਆ।
ਹੂੰ। ਹੂੰ।
ਚੱਲ ਭਾਈ ਹੁੰਦੇ ਬੰਦੇ ਕੁੱਟਣ ਮਾਰਨ ਲੱਗਾ। ਜੇ ਮੈਂ ਕਿਹਾ ਕਰਾਂ ਕਿਉਂ ਮਾਰਦਾ?
ਹੂੰ।
ਇੱਕ ਦਿਨ ਮੈਨੂੰ ਕਹਿੰਦਾ ਕਹਿੰਦਾ ਬਾਹਲੀ ਔਖੀ ਜਿਹੀ ਹੁੰਦੀ ਆ, ਕਹਿੰਦਾ ਦੋਨਾਂ ਨੂੰ ਚੱਕੂੰਗਾ, ਕਹਿੰਦਾ ਦੋਨਾਂ ਨੂੰ ਮਾਰੂੰਗਾ ਕਹਿੰਦਾ।
ਅੱਛਾ। ਹੂੰ।
ਹਾਂ। ਤੇ ਫੇਰ ਇੱਕ ਦਿਨ ਫੇਰ ਮਾਰ ਕੁੱਟਣ ਮਾਰਨ ਲੱਗ ਗਿਆ। ਮੈਂ ਕਿਹਾ ਕਿਉਂ ਮਾਰਦਾ? ਕਹਿੰਦਾ ਮੋਵਾ ਚ ਬਨਵਾਸ ਨਹੀਂ ਹੈ ਜਾਂ ਕੋਈ ਆ ਜਾ ਮਾਇਆ।
ਅੱਛਾ।
ਹਾਂ। ਬਸ ਕੁੱਟਦੇ ਕੁਟਾਉਂਦੇ ਬੀਬੀ ਗੱਲ ਮੈਂ ਕਿਹਾ ਵੀ ਸਾਢੇ ਤਿੰਨ ਮਹੀਨਿਆਂ ਪਿੱਛੋਂ ਉਹਨੇ ਜ਼ਹਿਰ ਦੀ ਗੋਲੀ ਦੇ ਦਿੱਤੀ।
ਹੂੰ।
ਚੰਗਾ ਭਲਾ ਪਾਠ ਕਰਿਆ, ਸਿਮਰਨ ਕਰਕੇ ਗਏ।
ਹੂੰ। ਹੂੰ।
ਬਸ ਪਤਾ ਨਹੀਂ ਮੈਨੂੰ ਕਿਸੇ ਮੇਰੇ ਘਰ ਵਾਲੇ ਨੂੰ।
ਕਿਹਨੂੰ ਕਿਹਨੂੰ ਦੇਤੀ ਜ਼ਹਿਰ ਦੀ ਗੋਲੀ? ਅੱਛਾ, ਬਾਪੂ ਜੀ ਨੂੰ ਜ਼ਹਿਰ ਦੀ ਗੋਲੀ ਦੇਤੀ ਉਹਨੇ।
ਹਾਂ ਹਾਂ, ਉਹਨੇ ਜ਼ਹਿਰ ਮੈਨੂੰ ਕਿਸੇ ਦੇ ਘਰੇ ਭੇਜਤਾ।
ਅੱਛਾ।
ਮੈਂ ਤੇ ਮਗਰੋਂ ਜ਼ਹਿਰ ਦੀ ਗੋਲੀ ਦੇਤੀ। ਫਿਰ ਆਉਂਦੀ ਨੂੰ ਨਹਾ ਕੇ ਵਧੀਆ ਕੱਪੜੇ ਪਾਈ ਬੈਠਾ, ਕੇਸ ਕੁਸ ਸਿਰ ਸੁਰ ਬਾਹੀ ਬੈਠਾ, ਵਧੀਆ ਬੁੱਲਾਂ ਤੇ ਹਾਸੀ ਆਵੇ, ਖੁਸ਼ ਅੰਦਰੋਂ ਵੀ ਮੈਂ ਤਾਂ ਮਾਰਤਾ।
ਹੂੰ। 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 ਹੂੰ।
ਜਦੋਂ ਮੈਂ ਆਈ, ਮੈਨੂੰ ਉਹਨੂੰ ਕਹਿੰਦੇ ਮੁੰਡੇ ਨੂੰ ਕਹਿੰਦੇ ਵੀ ਮੈਂ ਤਾਂ ਤੇਰੀ ਬੇਬੇ ਨਾਲ ਦੋ ਗੱਲਾਂ ਕਰਨੀਆਂ ਸੀ ਜਿਗਰੀ। ਕਹਿੰਦੇ ਕਿੱਥੇ ਆ ਉਹ?
ਹੂੰ।
ਕਹਿੰਦਾ ਕੰਮ ਗਈ ਹੈ।
ਅੱਛਾ।
ਜਦੋਂ ਮੈਂ ਆਈ, ਮੇਰੇ ਆਉਂਦੇ ਨੂੰ ਬੌਂਦਲ ਜਿਹੇ ਗਿਆ, ਬੇਹੋਸ਼ ਜਿਹੇ ਹੋ ਗਿਆ।
ਹੂੰ।
ਮੈਂ ਕਿਹਾ ਕੀ ਗੱਲ ਕਰਨੀ ਸੀ? ਕਹਿੰਦਾ ਉਹ ਟਾਈਮ ਉਹੀ ਸੀ।
ਬਾਪੂ ਕਹਿੰਦੇ।
ਹਾਂ ਹਾਂ, ਹੁਣ ਨਹੀਂ ਕਹਿੰਦਾ ਬਸ, ਤੂੰ ਨਸ਼ਾ ਹੋ ਗਿਆ ਗੋਲੀ ਦਾ। ਚੱਲ ਮੈਂ ਕੋਲ ਸਿਮਰਨ ਕਰਨ ਬਹਿ ਗਈ।
ਹੂੰ।
ਅੱਧੇ ਕੁ ਘੰਟੇ ਪਿੱਛੋਂ ਛਾੜ ਆਈ ਹੈ ਜ਼ਹਿਰ ਜਿਹੀ ਦੀ ਥੋੜ੍ਹੀ ਜਿਹੀ ਇੰਨੀ ਕੁ, ਬਸ ਉਹਦੇ ਉਹਦੇ ਨਾਲ ਹੀ ਕੰਡ ਬੋਲਣ ਲੱਗ ਗਿਆ।
ਹੂੰ। ਹੂੰ।
ਜਦ ਧੂਰੀ ਲੈ ਕੇ ਚੱਕ ਕੇ ਪਹਿਲਾਂ ਹੀ ਆਪਦੇ ਰਿਸ਼ਤੇਦਾਰਾਂ ਨੂੰ ਫੋਨ ਕਰਦਾ, ਚੱਕਣ ਤੋਂ ਪਹਿਲਾਂ ਹੀ, ਵੀ ਮਰ ਗਏ ਤਾਂ ਤੁਸੀਂ ਆ ਜਾਓ।
ਅੱਛਾ।
ਨਾ ਮੇਰੇ ਰਿਸ਼ਤੇਦਾਰਾਂ ਨੂੰ ਪਤਾ, ਨਾ ਮੇਰੇ ਮੇਰੇ ਸ਼ਰੀਕੇ ਨੂੰ ਵੀ ਨਹੀਂ ਸੀ ਪਤਾ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਹੈਂ?
ਪੁਲਿਸ ਨੇ ਪਰਚਾ ਨਹੀਂ ਕੱਟਿਆ ਉਹਦੇ ਤੇ? ਪੁਲਿਸ ਨੇ ਪਰਚਾ ਨਹੀਂ ਕੱਟਿਆ?
ਨਾ, ਉਹ ਤਾਂ ਅੰਦਰ ਵੜਨ ਦੇ ਸਾਰੇ ਉਹਨਾਂ ਨੇ ਕ- ਕਹਿਤਾ ਵੀ ਤੁਸੀਂ ਭਾਈ ਉੱਥੇ ਪ- ਪਟਿਆਲੇ ਲੈ ਜਾਓ।
ਅੱਛਾ।
ਤੁਸੀਂ ਅੰਦਰ ਦੇਖ ਤਾਂ ਲਓ, ਦੇਖ ਤਾਂ ਲਓ ਕਰਕੇ ਆਪਦੇ ਭੈਣ ਤੇ ਫੜੋਈਏ ਪਹਿਲਾਂ ਹੀ ਇੱਥੇ, ਅਮ, ਹਸਪਤਾਲ 'ਚ ਭੇਜ ਤੇ ਉਹਨਾਂ ਨੇ ਗੱਠ ਲਿਆ।
ਹੂੰ। ਅੱਛਾ।
ਅੱਛਾ, ਉੱਥੋਂ ਅੰਦਰ ਵਾੜਨ ਸਾਰੇ ਪਤਾ ਨਹੀਂ ਜ਼ਹਿਰ ਕਾ- ਕੋਈ ਟੀਕਾ ਲਾਤਾ ਪੁੱਤ, ਪਤਾ ਨਹੀਂ ਮੈਨੂੰ ਤਾਂ ਕੀ ਕਰਤਾ, ਮੈਨੂੰ ਅੰਦਰ ਨਹੀਂ ਵੜਨ ਦਿੱਤਾ, ਬਸ ਲੋਥ ਬਣਾ ਕੇ ਬਾਹਰ ਕੱਢਤੀ। ਮੇਰੇ ਰਿਸ਼ਤੇਦਾਰ ਤਾਂ ਪਿੱਛੋਂ ਗਏ ਨੇ, ਇਹਦੇ ਰਿਸ਼ਤੇਦਾਰ ਤਾਂ ਪਹਿਲਾਂ ਹੀ ਕੱਪੜੇ ਵਿਛਾ ਕੇ ਬਹਿ ਗਏ ਤੇ।
ਅੱਛਾ।
ਹਾਂ, ਇਹਨੇ ਪਹਿਲਾਂ ਇਹਨੂੰ ਪਤਾ ਸੀ ਮੈਂ ਮਾਰ ਤੇ ਗੋਲੀ ਤੇ ਮਾਰੂਗਾ ਤੇ ਸਹੀ। ਮੈਂ ਬਹੁਤ ਕਿਹਾ ਵੀ ਜ਼ਹਿਰ ਦੇ ਤੀ, ਜ਼ਹਿਰ ਦੇ ਤੀ, ਜ਼ਹਿਰ ਦੇ ਤੀ। ਜਿਹੜੀ ਮੇਰੀ ਨਣਦ ਦੇ ਮੁੰਡੇ ਤੇ ਉਹ ਵੀ ਸਾਰੇ ਉਸੇ ਮੁੰਡੇ ਕਨੀ ਹੋ ਗਏ।
ਹੂੰ। ਹੁਣ ਤੁਸੀਂ ਰਹਿੰਦੇ ਕਿੱਥੇ ਹੋ?
ਹੁਣ ਮੈਂ ਹੁਣ ਤਾਂ ਪਹਿਲਾਂ ਭਤੀਜੀ ਕੋਲ ਜਾਉਂ, ਪੇਕੀ ਰਹਿਣੀ ਆ।
ਕਿੰਨੇ ਟਾਈਮ ਤੋਂ ਹੀ ਤੁਸੀਂ ਬਾਹਰ ਰਹਿੰਦੇ ਹੋ?
ਹੈਂ?
ਘਰੇ ਨਹੀਂ ਜਾਂਦੇ? ਕਿੰਨੇ ਟਾਈਮ ਤੋਂ ਬਾਹਰ ਰਹਿੰਦੇ ਹੋ?
ਅੱਠ ਮਹੀਨੇ ਹੋ ਗਏ ਮੈਨੂੰ ਬਾਹਰ ਰਹਿੰਦੀ ਨੂੰ।
ਘਰੇ ਕਿਉਂ ਨਹੀਂ ਜਾਂਦੇ?
ਘਰੇ ਜਾਂਦੀ ਨੀ, ਮੈਨੂੰ ਮ- ਚੱਲਦਾ ਕੇਸ ਚੱਲਦਾ, ਮਾਰ ਦੂਗਾ,
ਅੱਛਾ, ਉਹ ਮਾਰ ਦੂਗਾ।
ਮਾਰ ਦੂਗਾ ਮੈਨੂੰ ਉਹ।
ਜਾਣਾ ਚਾਹੁੰਦੇ ਹੋ ਘਰੇ?
ਹਾਂ, ਉਹਦੀ ਸ- ਉਹਦੀ ਸੱਸ ਕਹਿੰਦੀ ਜਿੱਦੇ ਆਊਗੀ ਤੇ ਨਾ ਉਰੇ ਮੋਹਾਲ ਚ, ਤੇ ਕਹਿੰਦੀ ਖੁੰਡਾ ਮਾਰੀ ਸਿਰ ਚ, ਕਹਿੰਦੀ ਇੱਕ ਖੁੰਡੇ ਦੀ ਮਾਰ ਮਰ ਜਾਊਗੀ, ਕਹਿੰਦੀ ਸਾਰਾ ਕੁਛ ਤੇਰੇ ਨਾਂ ਹੀ ਹੋ ਜਾਊਗਾ।
ਹਾਂ। ਹੂੰ।